ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਵਾਨੀ ਜੀ ਸਹਾਇ, ਸ੍ਰੀ ਮਾਇਆ ਲਛਮੀ ਜੀ ਸਹਾਇ। ਉਸਤਤ ਸ੍ਰੀ ਮਾਇਆ ਲਛਮੀ ਜੀ ਕੀ। ਸ੍ਰੀ ਮੁਖ ਵਾਕਿ ਪਾਤਸ਼ਾਹੀ ਦਸਵੀਂ ਦੋਹਰਾ। ਛਾਇਆ ਰੂਪੀ ਹੋਏ ਕੈ ਵਿਚਰਤ ਸ੍ਰੀ ਗੋਪਾਲ, ਆਪਹਿ ਲਛਮੀ ਬਪ ਧਰੇ ਜੀਉ ਜੰਤ ਪ੍ਰਤਪਾਲ। ਚੌਪਈ। ਸ੍ਰੀ ਮਾਇਆ ਮੁਖ ਕਰੋ ਉਚਾਰ, ਦਰਿਦਰ ਸਾਗਰ ਤੇ ਲੇਹੁ ਉਬਾਰ। ਰਹਾਉ। ਦੋਹਰਾ। ਆਦਿ ਭਵਾਨੀ ਈਸੁਰੀ ਮਾਇਆ ਜਾ ਕੋ ਨਾਮ, ਇਨ ਬਿਨ ਸਰੈ ਨ ਏਕ ਛਿਨ, ਪੂਰਨ ਹੋਤ ਨ ਕਾਮ। ਸੁਖਦਾਇਕ ਮੰਗਲ ਕਰਨ ਪ੍ਰਤਪਾਲੇ ਬਹੁ ਭਾਂਤ, ਸੁਬੁੱਧ then ਜੈ ਜੈ ਕਰਨ ਮਾਇਆ ਸ੍ਰੀ ਜਗਮਾਤ। ਬਿਸਨ ਪਦ ਸਾਰੰਗ ਛਪੈ ਜਗ ਬੰਦਨ ਜਗਨਾਥ, ਜਗਤ ਪਾਲਕ ਹਰ ਅੰਬੈ ਪ੍ਰਜਾਨਾਥ ਜਗਨਾਥ, ਸੇਵ ਰਛਕ ਜਗਦੰਬੈ। ਜਗ ਤਾਰਨ ਭੈ ਹਰਨ ਪ੍ਰਜਾਪਤਿ ਆਦਿ ਭਵਾਨੀ, ਮਾਇਆ ਕੋ ਬਪਧਾਰ ਜਗਤ ਮਹਿ ਲਖ ਲਖਾਨੀ। ਅਪਦ ਬਿਨਾਸਨ ਸੁਖ ਕਰਨ ਦਾਸ ਰਛਕ ਹਰ ਮਾਇਆ, ਤੀਨ ਲੋਕ ਸਭ ਬਸ ਕਰਨ ਅਮਿਤ ਗਤ ਪ੍ਰਗਟ ਸੁਭਾਇਆ। ਦੋਹਰਾ। ਤੁਮ ਬਿਨ ਸਰੇ ਨ ਏਕ ਛਿਨ, ਕਾਰਜ ਹੋਤ ਨ ਸਿੱਧ। ਜਿਨ ਕੋ ਤੁਮ ਕਿਰਪਾ ਕਰੀ ਤਿਨ ਕੇ ਗ੍ਰਹਿ ਨਵ ਨਿਧ। ਅਗਹਾ ਦਰਿਦਰ ਨਿਵਾਰਨੀ ਭਵਹਾ ਜਾ ਕੋ ਨਾਮ, ਸਤਰ ਘਾਤਨੀ ਅਮਿਤ ਗਤ ਮਿੱਤਰਪਾਲ ਸੁਖ ਧਾਮ। ਮਨ ਬਾਂਛਤ ਫਲ ਦੇਤ ਹਰ ਭਗਤ ਆਪਨੋ ਜਾਨ, ਸੁਜਸ ਦੇਤ ਮੰਗਲ ਕਰਨ ਸਭ ਕੋ ਕਰ ਕਲਿਆਣ। ਦੀਨ ਬੰਧ ਜਗ ਤਾਰਨੀ ਮਾਇਆ ਬਪ ਹਰ ਰਾਏ, ਜਵਾਲ ਵਿਸਾਲ ਮੁਖ ਤੇ ਜਵਲਿਤ ਸੰਕਟ ਕਰੋ ਸਹਾਇ। ਮਹਿ ਪਾਲਨ ਜਗ ਮੰਡਨੀ ਖਲ ਖੰਡਨ ਜਗਮਾਤ, ਅਚਲ ਸਰੂਪ ਅਨੂਪ ਗਤ ਮਾਇਆ ਸ੍ਰੀ ਜਗਨਾਥ। ਦਾਸ ਨਿਵਾਜਨ ਭਗਤ ਹਿਤ ਸਿੱਖਿਅਨ ਕੇ ਪ੍ਰਤਪਾਲ, ਮੁਕਤ then ਰਛਿਆ ਕਰਨ ਮਾਇਆ ਸ੍ਰੀ ਗੋਪਾਲ। ਦਾਨ ਦੇਨ ਬਹੁ ਜਗਤ ਕੋ ਪ੍ਰਤਪਾਲੇ ਬਹੁ ਭਾਂਤ, ਕਾਲ ਰਛ ਜਗ ਪਾਲਨੀ ਬਿਦਨਾ ਸ੍ਰੀ ਪ੍ਰਭਨਾਥ। ਦਇਆ ਕਰਨ ਕਿਲ ਬਿਖ ਹਰਨ ਮਾਇਆ ਛਲ ਸਰੂਪ, ਬਿਆਦ ਹਰਨ ਸੰਕਟ ਦਰਨ ਖਲ ਖੰਡਨ ਜਗ ਭੂਪ। ਭਗਤ ਦਾਇਨੀ ਦਾਸ ਹਿਤ ਰਛ ਕਰਨ ਸਭ ਜਾਨ, ਦੀਨ ਨਿਵਾਜਨ ਭੈ ਹਰਨ ਕਰਨਾ ਨਿਧ ਭਗਵਾਨ। ਸਿੱਧ ਕਰਨ ਮੰਗਲ ਸਬਨ ਵਿਆਪਕ ਸਕਲ ਸੰਸਾਰ, ਚੌਰਾਸੀ ਜੋ ਇਨ ਕਟਿਤ ਸਿਮਰਤ ਸ੍ਰੀ ਸੋ ਮੁਰਾਰ। ਸੋਰਠਾ। ਧਨ ਦਾਇਕ ਦਿਵਯ ਦੇਨ ਪ੍ਰਜਾ ਪਾਲਨੀ ਪ੍ਰਜਾਪਤ, ਕੁਮਤ ਨਾਸ ਮਤ ਦੇਨ ਅਮਿਤ ਤੇਜ ਅਮਿਤੋਜ ਗਤ। ਬਿਸਨ ਪਦ ਸਾਰੰਗ ਛਪੈ ਛੰਦ।
ਨਵਲ ਨਾਥ ਨਿਰਬਾਨ, ਸੁਬੁੱਧ ਦਾਇਕ ਮੰਗਲ ਕਰ, ਕਾਲ ਬਿਨਾਸਨ ਰਹਿਤ ਕਾਲ, ਸੁਤਦਾਇਕ ਨਰ ਹਰ। ਕਰੁਣਾ ਨਿਧ ਸੋ ਕਿਰਪਾਲ, ਕਲਪ ਬ੍ਰਿਛ ਜਾ ਕੀ ਛਾਇਆ, ਸੋ ਨਾਥ ਨਿਰੰਜਨ ਨਰ ਹਰੀ, ਸਭ ਜਗਤ ਸਹਾਇਆ। ਮਾਇਆ ਬਪ ਜਗ ਮਾਹੇ, ਦੁਖ ਹਰਤਾ ਸਭ ਜਗਤ ਕੀ, ਜਿਸ ਸੁਨੀਅਤ ਦੁਖ ਜਾਹੇ, ਜਸ ਪੂਰਨ ਹਰ ਲਛਮੀ। ਦੋਹਰਾ। ਨਰਕ ਨਿਵਾਰਨ ਜਗਤ ਗੁਰ, ਮੋਹਨ ਸਕਲ ਸੰਸਾਰ, ਰਿਜਕ ਦੇਨ ਸਭ ਜਗਤ ਕੋ, ਜਸ ਪੂਰਨ ਭੰਡਾਰ। ਛਪੈ ਛੰਦ। ਅਗ ਕੰਦਨ ਭਵ ਹਰਨ, ਜੋਗ ਜਵਾਲਾ ਛਤਰੀ ਬ੍ਰਿਤ, ਧਰਮ ਧੁਜਾ ਫਰ ਹਰਤ, ਧਰਮ ਮੂਰਤ ਧਰਮਾ ਕ੍ਰਿਤ। ਅਸੀ ਪਾਨ ਅਸਕੇਤ, ਖੜਗ ਧੁਜ ਧਰਮ ਧਨੁਰ ਧਰ, ਅਕਾਲ ਮੂਰਤ ਅਨੁਭਵ ਪ੍ਰਕਾਸ਼, ਅਮਿਤੋਜ ਅਟਲ ਬਰ। ਨਿਹਕਲੰਕ ਨਿਰਬਾਨ, ਅਬਿਚਲ ਸਰੂਪ ਅਨੁਭਵ ਜੁਗਤ, ਨਿਰਾਕਾਰ ਨਿਰਬਿਆਦ, ਮਦਨ ਮੂਰਤ ਵਿਦਿਆ ਸੁਪਤ। ਛਪੈ ਛੰਦ। ਨਵਤਨ ਨਵਲ ਕਿਸੋਰ, ਅਮਰਗਤ ਜਾ ਕੀ ਬਾਨੀ, ਅਤ ਸੁੰਦਰ ਛਬ ਧਰੇ, ਪ੍ਰਜਾਪਤ ਜਵਾਲਾ ਰਾਨੀ। ਧਰਮ ਸਿੰਧ ਕਲਿਆਣ, ਸੁਧਾਗਤ ਮਾਇਆ ਕਰਨੀ, ਏਕ ਦ੍ਰਿਸ਼ਟ ਭਵ ਤਰਤ, ਜਾਸ ਗਤ ਓ ਨਵ ਤਰਨੀ। ਕਲਾ ਧਾਰ ਸਭ ਮਧਿ ਰਾਜਤ ਗਾਜਤ ਕੇਹਰ ਸਮ, ਨੂਪਰ ਚਰਨ ਅਪਾਰ, ਧੁਨ ਸੁਨੀਅਤ ਭਾਜੈ ਸੋ ਜਮ। ਦੋਹਾ ਸੋਰਠਾ। ਸਭ ਕਿਛ ਤੁਮਰੇ ਹਾਥ, ਜਿਸ ਦੇਵੇ ਸੋ ਪਾਵਹੀ, ਸ੍ਰੀ ਨਾਥਾਂ ਕੇ ਨਾਥ, ਮਾਇਆ ਚਰਨ ਧਿਆਵਹੀ। ਦਇਆ ਰੂਪ ਭਗਵੰਤ, ਦਰਿਦਰ ਨਿਵਾਰਨ ਸੁਖ ਕਰਨ, ਮੰਗਲ ਰੂਪ ਅਨੰਤ, ਅਪਦ ਬਿਨਾਸਨ ਜੈ ਕਰਨ। ਲੋਕ ਚਤੁਰ ਦਸਨਾਥ, ਰਮਾ ਰਾਵ ਸਭ ਜਗਤ ਕੀ, ਦੀਨਾ ਨਾਥ ਅਨਾਥ, ਮਇਆ ਕਰੋ ਇਸ ਪਤਿਤ ਕੀ। ਮੈਂ ਧਾਰੇ ਓਟ ਨ ਔਰ, ਪਏ ਦੁਆਰ ਮਾਇਆ ਹਰੀ, ਦੂਸਰ ਨਾਹੀ ਠੌਰ, ਕਿਸ ਕੋ ਜਾਚੋ ਨਰ ਹਰੀ। ਹਰਹੁ ਦੀਨ ਅਪਦਾ ਹਰੀ, ਮਿਹਰਿ ਪਾਵਹੁ ਦੁਖ ਹਰੋ, ਮਇਆ ਕਰੋ ਇਸ ਪਤਿਤ ਪਰ, ਮੰਗਲ ਕਰ ਅਪਦਾ ਹਰੋ। ਦਰਿਦਰ ਸਾਗਰ ਮਹਿ ਡੂਬਤੇ, ਹੇ ਮਾਇਆ ਜਗਤਾਤ, ਤੁਛ ਬਾਤ ਤੁਮ ਨਿਕਟ ਹੈ, ਗਹਿ ਭੁਜ ਲਿਹੁ ਰਘੁਨਾਥ। ਕਰਮਹੀਨ ਮਤਹੀਨ ਹਉ, ਅਲਪ ਬੁੱਧ ਮਤ ਥੋਰ, ਮਹਾਪਤਿਤ ਦੁਖੀਆ ਅਧਿਕ, ਚਿਤਵੋ ਆਪਣੀ ਔਰ। ਮਿਹਰ ਨਜ਼ਰ ਕੀ ਫਜ਼ਲ ਸੇ, ਚਿਤਵਹੁ ਦੀਨ ਦਿਆਲ, ਮੀਨ ਤਪਤ ਜਲ ਦੇਹੁ ਹਰ, ਕਰੁਣਾ ਨਿਧ ਗੋਪਾਲ। ਕਿਰਪਾ ਸਿੰਧ ਸੰਕਟ ਹਰਨ, ਕਲਪ ਬ੍ਰਿਛ ਜਿਹ ਛਾਹ, ਸਿੱਧ ਰੂਪ ਅਨਹਦ ਸ਼ਬਦ, ਜਿਹ ਸਮ ਦੂਸਰ ਨਾਹ। ਚਾਰਨੀ ਦੋਹਰਾ। ਸ੍ਰੀ ਮਾਇਆ ਜਗ ਮੋਹਨੀ, ਨਿਹਕਲੰਕ ਜਿਹ ਰੂਪ। ਤੀਨ ਲੋਕ ਬੰਦਤ ਚਰਨ, ਬ੍ਰਹਮਾ ਬਿਸਨ ਅਨੂਪ। ਬਿਸਨ ਪਦ ਸਾਰੰਗ ਛਪੈ, ਸੀਸ ਸਹਸ ਫਨ ਰਟਤ, ਤਦਿਅਪ ਤੁਮ ਅੰਤ ਨ ਪਾਵਤ। ਨੇਤ ਨੇਤ ਸਭ ਕਹਿਤ ਬੇਦ, ਸੁਰ ਨਰ ਮੁਨਿ ਧਿਆਵਤ। ਚਿਤ ਚਿੰਤਾ ਨਰ ਹਰਤ, ਮਾਇ ਇੱਛਿਆ ਪੂਰਨ ਜਗ, ਕਲਮਲ ਅਗ ਸਭ ਹਰਤ, ਮੁਖ ਮੰਡਲ ਨਵਤਨ ਛਬ। ਕਵਲ ਨੈਣ ਸੋ ਨ੍ਰਿਪਣ ਨ੍ਰਿਪਤ, ਕਟ ਕੇਹਰ ਮ੍ਰਿਗ ਲੋਚਨੀ, ਕਦਲ ਸੁਜੰਗ ਆਜਾਨ ਬਾਹੂ, ਪ੍ਰਜਾਪਾਲ ਦੁਖ ਮੋਚਨੀ। ਵੱਡਾ ਦੋਹਰਾ। ਹੈ ਚਤੁਰ ਬਾਹੂ ਅਸ਼ਟਾਕਰੀ, ਨਾਰ ਸਿੰਘ ਜਹ ਕੇ ਭੇਸ, ਪ੍ਰਹਿਲਾਦ ਉਬਾਰਿਓ ਦੁਖ ਹਰਿਓ, ਹਰਨਾਖਸ ਹਰਿਓ ਨਰੇਸ।
ਇੰਦਰ ਦੋਹਰਾ। ਮੁਕਤ ਦੇਨ ਮੰਗਲ ਕਰਨ, ਛੇਮ ਕਰਨ ਹਰ ਰਾਏ। ਸ਼ਰੁਤ ਬਚਨੀ ਸ਼ਰੁਤ ਕਰਨ ਹਰ, ਸਭ ਕੋ ਕਰੋ ਸਹਾਇ। ਬਿਸਨ ਪਦ ਗੌਰੀ। ਛੇਮ ਕਰਨ ਇਛ ਪੂਜਨ, ਅਮਰ ਧਨ ਬ੍ਰਿਤ ਮਹੀ ਧਰ। ਰਛ ਕਰਨ ਭੈ ਹਰਨ, ਸਦਾ ਜੈ ਧਰਮ ਧਨੁਰ ਧਰ। ਮਾਇਆ ਨਾਮ ਅਪਾਰ, ਜਗਤ ਮਹਿ ਪ੍ਰਗਟ ਭਵਾਨੀ। ਸੰਕਟ ਦਰਿਦਰ ਅਪਦਾ ਹਰਨ, ਪੀਰ ਤ੍ਰੈ ਲੋਕ ਪਛਾਨੀ। ਦੀਨਾ ਨਾਥ ਸਨਾਥ ਸਭਨ ਪ੍ਰਤਪਾਲ ਕਰਈਆ, ਜਗ ਬੰਧਨ ਪੈ ਹਰਨ, ਮਾਇ ਦੂਧ ਪੂਤ ਦੇਵਈਆ। ਮਨ ਬਾਂਛਤ ਫਲ ਦੇਤ, ਬਿਰਦ ਕੀ ਲਾਜ ਰਖਈਆ। ਦੀਨਨ ਕੀ ਪ੍ਰਤਪਾਲ, ਧਰਮ ਬ੍ਰਿਤ ਅਪਦ ਮਿਟਈਆ। ਇੰਦਰ ਸੋਰਠਾ। ਮਾਇਆ ਛਲ ਅਪਾਰ, ਮੋਛ ਕਰਨ ਸੰਕਟ ਹਰਨ, ਬਿਦਨਾ ਸਕਲ ਸੰਸਾਰ, ਰਿਜਕ ਦੇਨ ਇੱਛਾ ਪੁਜਨ। ਰਸਾਲ ਦੋਹਰਾ। ਸੁਖਦ ਦੇਨ ਅਨਹਦ ਕਰਨ, ਜੈ ਜੈ ਮੰਗਲ ਰੂਪ। ਅਬਿਨਾਸੀ ਅਬਿਚਲ ਸਦਾ, ਬਿਦਨਾ ਬ੍ਰਹਮ ਸਰੂਪ। ਦਰਬਿ ਉਪਾਵਨ ਕੇ ਨਮਿਤ, ਸਿਮਰੋ ਸ੍ਰੀ ਜਗਮਾਏ। ਆਦ ਅੰਤ ਰਛਿਆ ਕਰਨ, ਸਭ ਕੋ ਕਰੋ ਸਹਾਇ। ਅਗਮ ਰੂਪ ਮਾਇਆ ਹਰੀ, ਪਰਮ ਸਿੱਧ ਕੀ ਖਾਨ। ਕੁਮਤ ਬਿਨਾਸਨ ਜੈ ਕਰਨ, ਦਾਤਾ ਸਗਲ ਜਹਾਨ। ਦੂਖ ਨਿਵਾਰਨ ਅਘ ਹਰਨ, ਦੀਨ ਦਿਆਲ ਕਿਰਪਾਲ। ਸਰਨ ਪਰੇ ਕੀ ਰਾਖਤੀ, ਦਾਤਾ ਸਗਲ ਗੋਪਾਲ। ਸ੍ਰੀ ਨਾਰਾਇਣ ਜਗਤ ਪਿਤ, ਭਵ ਖੰਡਨ ਜਗਮਾਤ। ਸ੍ਰਿਸ਼ਟ ਉਪਾਵਨ ਜਗ ਕਰਨ, ਪ੍ਰਤਪਾਲੇ ਦਿਨ ਰਾਤ। ਕਿਰਤਾਰਥ ਮੰਗਲ ਕਰਨ, ਕਰੁਣਾ ਨਿਧ ਕਰਤਾਰ। ਕਾਲ ਰਛ ਤਾਰਨ ਪ੍ਰਭੂ, ਮਾਇਆ ਰੂਪ ਮੁਰਾਰ। ਮਧੁਰ ਧੁਨ ਛੰਦ ਦੋਹਰਾ। ਬਿਦਨਾ ਸਕਲ ਸੰਸਾਰ ਕੀ, ਸਿਰਜਾ ਧਰਨ ਆਕਾਸ। ਚੰਦ ਸੂਰਜ ਦੋਇ ਦੀਵੜੈ, ਕੀਨੇ ਬਿਵਧ ਪ੍ਰਕਾਸ਼। ਬ੍ਰਹਮਾ ਬਿਸਨ ਉਪਾਇ ਕੈ, ਕੀਨੀ ਸਕਤ ਪਸਾਰ। ਕੋਟ ਤੇਤੀਸਾ ਸੁਰ ਭਏ, ਨਾਲੇ ਇੰਦਰ ਪੁਆਰ। ਸੁਰ ਨਰ ਮੁਨ ਗੰਧਰਵ ਰਚੇ, ਜਖ ਕਿੰਨਰ ਗਨ ਪ੍ਰੇਤ। ਅਸੁਰ ਪ੍ਰਬਲ ਦਾਨੋ ਬਿਕਟ, ਰਾਹੁ ਨਛਤਰ ਗ੍ਰਹਿਤ। ਛਪੈ ਛੰਦ। ਸਪਤ ਸਿੰਧ ਸਤਦੀਪ, ਖੰਡ ਨਵ ਖੰਡ ਬਨਾਇਓ। ਜਲ ਥਲ ਪਰਬਤ ਕਨਕ, ਮੇਰ ਹਿਮ ਭੂਮ ਰਚਾਇਓ। ਪਸ ਪੰਛੀ ਜਲ ਜੀਵ, ਅਨਲ ਗਗਨ ਅੰਤਰ ਕੀਨਾ। ਅੰਡਜ ਜੇਰਜ ਸੇਤਜ, ਉਤਭੁਜ ਪ੍ਰਗਟ ਸੁ ਕੀਨਾ। ਨਰਕ ਸੁਰਗ ਚਹੁ ਜੁਗ ਬਨੇ, ਰਾਤਰ ਦਿਨਸ ਪਲ ਮਾਸ। ਪਵਨ ਪਾਣੀ ਬੈਸੰਤਰੋ, ਠਾਕੁਰ ਚੇਰੋ ਦਾਸ। ਦੋਹਰਾ। ਦੁਖ ਸੁਖ ਦੁਇ ਪਰੇ ਬਨੇ, ਮਾਨੁਖ ਕਾ ਵਿਵਹਾਰ। ਧਰਮ ਪਾਪ ਸਾਖੀ ਦਊ, ਬਿਦਨਾ ਥਟਿਓ ਅਪਾਰ। ਕਨਕ ਦੋਹਰਾ। ਜਾਤ ਜਾਤ ਰਚਨਾ ਭਈ, ਸਭ ਮਹਿ ਆਪ ਖਿਲੰਤ। ਨੀਚ ਊਚ ਮਹਿ ਆਪ ਹਰ, ਬਿਰਲਾ ਕੋਇ ਬੁਝੰਤ। ਰਾਵ ਰੰਕ ਪ੍ਰਜਾ ਭਈ, ਗ੍ਰਾਮ ਨਗਰ ਸਭ ਦੇਸ। ਭੂਪ ਛਤਰਪਤ ਤੇਜ ਬਰ, ਸੂਰੇ ਜੋਧ ਨਰੇਸ। ਖੱਤਰੀ ਬ੍ਰਾਹਮਣ ਸੂਦ ਵੈਸ, ਚਾਰ ਵਰਨ ਕੀ ਖਾਨ। ਮਾਇਆ ਸੁਪਨ ਸੁਖੋਪਤੀ, ਪੁੰਨ ਦਾਨ ਇਸਨਾਨ। ਬਲੀ ਤਪੀ ਜੋਗੀ ਕੀਏ, ਜਟਾ ਜੂਟ ਨਖ ਧਾਰ। ਗ੍ਰਹੀ ਜਤੀ ਜਾਪੀ ਹੁਏ, ਨਾਨਾ ਬਿਧ ਬੈਪਾਰ। ਸੁਰ ਨਰ ਮੁਨ ਦੇਵੀ ਬਨੇ, ਆਪ ਬਨੇ ਅਵਤਾਰ। ਰਤਨ ਲਾਲ ਹੀਰਾ ਮੁਕਤ, ਕੰਚਨ ਰੂਪ ਸੁਧਾਰ।
ਸਭ ਮਹਿ ਤੁਹੀ ਨਿਰੰਜਨਾ, ਊਨੀ ਠੌਰ ਨ ਕੋਏ। ਘਟ ਘਟ ਮਹਿ ਵਿਚਰੇ ਪ੍ਰਭੂ, ਨਾ ਕੋਈ ਹੋਆ ਨਾ ਹੋਏ। ਰਹਾਉ। ਚਾਰ ਵੇਦ ਖਟ ਅਸ਼ਟ ਦਸ, ਬਿਦਨਾ ਰਚ ਬਿਸਥਾਰ। ਤੀਨ ਲੋਕ ਰਚਨਾ ਭਈ, ਕਰਤਾ ਸਿਰਜਨਹਾਰ। ਤੁਮ ਬਿਨ ਸਰੇ ਨ ਏਕ ਛਿਨ, ਤੁਮ ਸਭ ਜੀਅਨ ਪਰਾਨ। ਤੁਮ ਕਰਤਾ ਸਭ ਜਗਤ ਕੀ, ਤੁਮ ਹੀ ਤੇ ਸਭ ਮਾਨ। ਰਹਾਉ। ਕਰਮ ਧਰਮ ਸੁਚ ਨੇਮ ਜਪ, ਖਟ ਕਰਮਨ ਕੀ ਰੀਤ। ਸੰਨਿਆਸੀ ਪੁਨ ਸਰੁਤ ਧੁਨ, ਨਟ ਨਾਟਕ ਸੰਗੀਤ। ਜੰਤਰ ਮੰਤਰ ਤੰਤਰਨ ਭਈ, ਥਿਤ ਵਾਰ ਰੁਤ ਮਾਸ। ਰਸ ਕਸ ਭੋਜਨ ਬਿੰਜਨ, ਦੁਗਧ ਖੀਰ ਜਗ ਰਾਸ। ਨੇਕੀ ਬਦੀ ਖੁਸ਼ੀਆ ਘਨੀ, ਜੋਗ ਭੋਗ ਕੀ ਖਾਨ। ਰਿੱਧ ਸਿੱਧ ਚਿੰਤਾ ਸਕਲ, ਜੀਅ ਜੰਤ ਪ੍ਰਮਾਨ। ਬਿਪਤ ਸਪਤ ਅਪਦਾ ਰਚੀ, ਰਚਨਾ ਅਨੇਕ ਪ੍ਰਕਾਰ। ਬਨ ਤ੍ਰਿਨ ਪਰਬਤ ਭੂਮ ਤਰ, ਉਡਗ ਨਛਤਰ ਗਨਾਰ। ਸਭ ਮਹਿ ਏਕ ਨਾਰਾਇਣਾ, ਮਾਇਆ ਕੋ ਬਪਧਾਰ। ਪ੍ਰਤਪਾਲੇ ਬਹੁ ਜੀਅ ਜੰਤ, ਸਭ ਕੋ ਦੇਤ ਆਹਾਰ। ਮਾਧੋ ਦੋਹਰਾ। ਫੂਲ ਫਲ ਬਿਰਖਾ ਤੁਹੀ, ਤੁਹੀ ਸਭਨ ਕੀ ਸਾਰ। ਤੁਮ ਸਭ ਕੋ ਪੈਦਾ ਕਰੋ, ਤੁਮ ਹੀ ਕਰੋ ਸੰਘਾਰ। ਪੰਚਾਲ ਦੋਹਰਾ। ਜਬ ਮਾਇਆ ਹਰ ਬਪ ਧਰਿਓ, ਤਬ ਸਭ ਹੀ ਵਿਵਹਾਰ। ਗੁਪਤ ਪ੍ਰਗਟ ਸਭ ਘਟ ਵਿਖੈ, ਵਰਤੇ ਰੂਪ ਅਪਾਰ। ਜੁਗ ਜੁਗਾਂਤ ਸੁਨ ਧੁੰਦ ਤੇ, ਏਕ ਅਲਖ ਕਰਤਾਰ। ਗੁਪਤ ਪ੍ਰਗਟ ਸਭ ਘਟ ਵਿਖੈ, ਵਰਤੈ ਰੂਪ ਅਪਾਰ। ਆਨੰਦ ਦੋਹਰਾ। ਸਰਬ ਲੋਹ ਰਛਿਆ ਕਰਨ, ਸੰਤਨ ਕੇ ਸੁਖ ਧਾਮ। ਸ੍ਰੀ ਮਾਇਆ ਜਗ ਬੰਦਨੀ, ਲਛਮੀ ਜਾ ਕੋ ਨਾਮ। ਮੰਗਲ ਦੋਹਰਾ। ਕਰੁਣਾ ਕਰ ਸੋ ਕਿਰਪਾ ਕਰੋ, ਹਉ ਮਤ ਮੰਦ ਅਭਾਗ। ਦੋ ਕਰ ਜੋਰ ਬਿਨਤੀ ਕਰਤ, ਰਤੀ ਭਾਗ ਮੋਹਿ ਜਾਗ। ਕਰਮ ਰੇਖ ਮਾਇਆ ਤੁਹੀ, ਤੁਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਭਈ, ਜਾਗਤ ਭਾਗ ਲਿਲਾਰ। ਆਨੰਦ ਦੋਹਰਾ। ਆਨੰਦ ਰੂਪ ਅਨਹਦ ਸਦਾ, ਅਨਦਿਨ ਅਨਦ ਆਨੰਦ। ਅਨਦ ਬਿਨੋਦ ਅਨੰਤ ਹਰ, ਅਨਹਦ ਅਨੰਦ ਗੋਬਿੰਦ। ਜੈ ਦੋਹਰਾ। ਜੈਸ ਜੈਤ ਜੈ ਕਰ ਜਈ, ਜੈ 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 ਜਗਦੀਸ਼। ਜਵਤ ਜਮਨ ਜਤ ਬ੍ਰਤ ਜਗਤ, ਜਗਮਗ ਜਗ ਜਹ ਈਸ। ਪਵਿੱਤਰ ਦੋਹਰਾ। ਪਰਮ ਪਵਿੱਤਰ ਪੁਨੀਤ ਪਤ, ਪੀਤੰਬਰ ਪ੍ਰਤਨਾਮ। ਪਾਪ ਪਰਨ ਪੂਰਨ ਪਿੱਤਰ, ਪੀਰ ਪਰਾ ਪਰਧਾਮ। ਧਰਮ ਦੋਹਰਾ। ਧਰਮ ਧਾਰ ਧਨ ਧੰਨ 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 ਧਰਨੀ ਧਰਾ। ਧੀਰਜ ਧਰਮ ਸੁਧਿਆਨ, ਧੁੰਦ ਧੂਰ ਧੀਰਕ ਧਰਾ। ਮੋਹਨ ਸੋਰਠਾ। ਮਨ ਮੋਹਨ ਮਿਹਰਬਾਨ, ਮੰਗਲ ਮਗਨ ਮਹਾਨ ਮਤ। ਮਾਧੋ ਮਦਨ ਮੁਰਾਰ, ਮਧਸੂਦਨ ਮੋਹਕ ਮਹਤ। ਚਿਤਾਨੰਦ ਸੋਰਠਾ। ਚਿੰਤਾ ਮਨ ਚਿਰਕਾਲ, ਚਿਤ ਚੀਰ ਚੈਤਨ ਚਿਤ। ਚੰਚਲ ਚਪਲ ਅਚਾਲ, ਦ੍ਰਿਗ ਚਕੋਰ ਪੰਕਜ ਅਚੁੱਤ। ਛਤਰੀ ਸੋਰਠਾ। ਛਤਰੀ ਛਿਤ ਛਿਤਾਰ, ਛੀਰ ਛਿਮੋਹ ਛੇਤਰ ਛਕਤ। ਛਿਪਰ ਛੇਮ ਛੈ ਛਾਰ, ਛਾਰ ਕਰਨ ਛੁਦਰਨ ਬਿਪਤ।
ਭਾਵੀ ਉਦੋਤ ਸੋਰਠਾ, ਭਾਵੀ ਭੁਗਤ ਭੰਡਾਰ। ਭੀਰ ਭੀਮ ਭੈਰਵ ਹਰਨ, ਭਵਹਾ ਭੂਤ ਭਵਾਨ। ਭਗਤ ਭਾਵ ਭਵਜਲ ਤਰਨ। ਪਾਰਸ ਸੋਰਠਾ, ਪਾਰਸ ਪਿਤਾ ਪੁਰਾਨ। ਪਰਮਾਨੰਦ ਪ੍ਰੀਤਮ ਪ੍ਰਭੂ, ਪੂਰਨ ਪੁਰਖ ਪੁਰਾਨ। ਪਾਪ ਪੁੰਜ ਗਾਰਤ ਸਭੂ। ਨਾਰਾਇਣ ਸੋਰਠਾ, ਨਾਰਾਇਣ ਨਿਰੰਕਾਰ। ਨਾਰ ਸਿੰਘ ਨਰ ਹਰ ਨਵਲ, ਨਿਰਬਿਕਾਰ ਨਿਰਹਾਰ। ਨੰਦ ਨੰਦਨ ਨੇਤਰ ਕਵਲ। ਗਿਰਧਾਰ ਦੋਹਰਾ। ਗਿਰਧਾਰੀ ਗੋਬਿੰਦ ਗੁਰੂ, ਗੋਵਰਧਨ ਗੋਪਾਲ। ਗੋਸਾਈ ਗੋਪੀ ਬੱਲਭ, ਗੋਪਨਾਥ ਗੋਆਲ। ਕਵਲ ਸੋਰਠਾ। ਕਾਰਨ ਕਰਨ ਕਰੀਮ, ਕੇਸਵ ਕਿਰਤਾਰਥ ਕਰਨ। ਕੋਮਲ ਕਮਲ ਨਵੀਨ, ਕੋਟ ਲੰਚ ਕੰਟਕ ਹਰਨ। ਖਾਲਕ ਸੋਰਠਾ। ਖਾਲਿਕ ਖਲਕ ਖੁਦਾਏ, ਖੈਰ ਖੂਬ ਖੁਸ਼ਹਾਲ ਖੁਸ਼। ਖਾਲਿਸ ਖਤਮ ਅਤਾਏ, ਖਾਮੇ ਖੂਨ ਖਤਾ ਬਖਸ਼। ਘਨ ਸਿਆਮ ਦੋਹਰਾ। ਘਟ ਘਟ ਮੈਂ ਘਨ ਸਿਆਮ ਜੂ, ਕਹਿਰਤ ਘਨ ਘਨ ਘੋਰ। ਜੀ ਜੰਤ ਚਾਤ੍ਰਿਕ ਮਯੂਰ, ਚਿਤਵਤ ਕੋਕਲ ਮੋਰ। ਦਇਆ ਦੋਹਰਾ। ਦੀਨ ਦਿਆਲ ਦਾਤਾ ਦਇਆ, ਦੁਖ ਦਲਿਦਰ ਦਲ ਦੁੰਦ। ਦ੍ਰਿਗ ਵਿਸਾਲ ਦੁਤ ਅਦਵਯੰ, ਦਿਨ ਕਰ ਸਮਰ ਮੁਕੰਦ। ਓਅੰ ਦੋਹਰਾ। ਓਅੰ ਵਾਸਦੇਵ ਵੇਦਨ ਵਿਦਤ, ਵਾਰ ਵਾਰ ਲਖ ਵਾਰ। ਔਰ ਨਿਬਾਹ ਵੈਰੀ ਨਹੀਂ, ਵੈਰ ਹਰਨ ਕਰਤਾਰ। ਸਹੰਸ ਮੁਖੀ ਦੋਹਰਾ। ਸਹਿਨ ਸਾਹਾ ਸਹਿ ਪਤ ਸਗਲ, ਸੰਸੈ ਸਿਹਰ ਸਿਰਾਏ। ਸੱਜਣ ਸਾਧ ਸੰਸਾ ਨਹੀਂ, ਸੀਤਲ ਸਤ ਸੁਖਦਾਏ। ਇੰਦਰਗ ਦੋਹਰਾ। ਈਸਰ ਈਸ ਇਮਾਨ ਇਕ, ਇਮ ਨਾਇਕ ਇਮ ਨਾਏ। ਇਕ ਇਕ ਈਕਾਨ ਇਸ, ਇੰਦਰ ਲਾ ਇੰਤਹਾਏ। ਝੁਰਨ ਦੋਹਰਾ। ਝੁਰਨ ਝੋਰ ਝੰਕਤ ਝਪਟ, ਝਿਮ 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 ਝੁਨਕਾਰ। ਝੀਨ ਸ਼ਬਦ ਝਾਂਜਨ ਝਰਨ, ਝਗਰਾ ਝੂਠ ਝਿੰਕਾਰ। ਟੋਟਕ ਦੋਹਰਾ। ਟੋਟ ਟੂਟ ਟੰਟਾ ਟਰਨ, ਟੀਕਾ ਸਗਲ ਸੰਸਾਰ। ਟਕ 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 ਨਿਰਖੋ ਤੁਮਹਿ, ਏਕ ਟਿਕਨ ਕਰਤਾਰ। ਠੌਰ ਠੌਰ ਠਾਕੁਰ ਠਟਿਓ, ਬਿਨ ਠਾਕੁਰ ਨਹਿ ਠਾਟ। ਠਾਕ ਠੇਕ ਸੋ ਦੂਰ ਯਹ, ਨਹਿ ਬਾਗਾ ਨਹਿ ਠਾਟ। ਨਿਡਰ ਦੋਹਰਾ। ਡਾਂਗਰ ਡੀਂਗਰ ਹੋ ਅਧਿਕ, ਤੁਮ ਨਿਡਰ ਡਰ ਡਾਰ। ਬਾਰ ਬਾਰ ਡੰਡਉਤ ਤੁਮ, ਤੋਹ ਜਸ ਡੰਕ ਅਪਾਰ। ਢੀਠ ਦੋਹਰਾ। ਢੋਰ ਢੀਮ ਢਾਡੀ ਢਿਮਕ, ਹਉ ਤਰ ਢਾਕ ਪਲਾਸ। ਢੇਰ ਢੀਠ ਢੁਲਕਤ ਫਿਰਤ, ਢਹਿ ਢਹਿ ਪਰਨ ਉਦਾਸ। ਛਪੈ। ਤਰੁਨ ਤਾਪ ਤਮ ਹਰਨ, ਤਾਤ ਤਿਆਗੀ ਤੀਰਥ ਤਤ। ਤਿਮਰ ਤਪਤ ਤਿਖ ਟਰਨ, ਤੋਖ ਤਪੀਅਨ ਅੰਤਰਗਤ। ਜੰਤਰ ਮੰਤਰ ਮਹਿ ਆਪ, ਆਪ ਤੋਸਾ ਤਕੀਆ ਛਿਤ। ਤਟ ਤੀਰਥ ਤਿਟ ਕਾਤ, ਆਪ ਆਪੇ ਤਪਸੀ ਬ੍ਰਿਤ। ਤਾਪ ਨਿਵਾਰਨ ਤਮ ਹਰਨ, ਅਗਨਾਸਨ ਅਮਿਤੋਜ ਗਤ। ਤਕੀਆ ਤਾਨ ਨਿਤਾਨ, ਮਾਨ ਦਾਇਕ ਛਤਰੀ ਪਤ। ਥੀਰ ਕਤ ਦੋਹਰਾ। ਥਾਨ ਥਨੰਤਰ ਰਮ ਰਹੇ, ਅਸ ਥਿਰ ਥੀਰ ਦਇਆਲ। ਥਕਤ ਥਕਤ ਆਏ ਪ੍ਰਭੂ, ਕਰ ਗਹਿ ਲਿਹੋ ਗੋਪਾਲ। ਮੰਗਲ ਦੋਹਰਾ। ਮੰਗਲ ਨਿਤ ਮੰਗਲ ਸਦਾ, ਮੰਗਲ ਮੰਗਲ ਭੂਪ। ਜੈ ਮੰਗਲ ਜੈ ਮੰਗਲਾ, ਸੁਭ ਮੰਗਲ ਅਨੂਪ।
ਫਿਰਤ ਫਿਰਤ ਬਹੁ ਬਿਧ ਫਿਰੇ, ਫੇਰੀ ਚੁਕੀ ਨ ਫੇਰ। ਫਾਹ ਫਾਸ ਫਾਸੀ ਕਟਕ, ਜਿਨਹਿ ਕਹਿਓ ਇਕ ਬੇਰ। ਬਿਸਨ ਦੋਹਰਾ। ਬਿਸਨ ਸੁ ਵਿਆਪਕ ਸਰਬ ਮੈਂ, ਬਿਆਦ ਹਰਨ ਬਿਖ ਜਾਲ। ਬਾਰ ਬਾਰ ਬੰਦਤ ਚਰਨ, ਬਿਪਤ ਬਿਘਨ ਰਛ ਪਾਲ। ਰਾਮ ਦੋਹਰਾ। ਰਾਮ ਰਮਤ ਸਭ ਘਟ ਵਿਖੈ, ਸਭ ਮਹਿ ਰਾਮ ਰਹੀਮ। ਰਾਵ ਰੰਕ ਰਈਅਤ ਤੁਹੀ, ਰਾਵਤ ਰਾਜ ਕਰੀਮ। ਲਲਿਤ ਦੋਹਰਾ। ਲਾਲ ਗੋਪਾਲ ਦਇਆਲ ਲਾਲ, ਲਲਿਤ ਬਛਨ ਲਖ ਰੂਪ। ਲਲਿਤ ਰੰਗ ਲਲਿਤਾ ਲਲਾ, ਲਾਲ ਖਿਆਲ ਅਨੂਪ। ਹਰਿਆਵਲ ਦੋਹਰਾ। ਹਰ ਹੀਰਾ ਹਰਿਆਵਲਾ, ਹਰ ਹਰ ਕੀਨੋ ਜੰਗ। ਹਰਨ ਭਰਨ ਹਰ ਹਰ ਹਰੀ, ਹੇ ਮੰਚਲ ਹਰ ਮੰਗ। ਗਿਆਨੀ ਯਤਨ ਬਿਹੀਨ, ਗਿਆਤ ਰੂਪ ਅਨਭਉ ਸਦਾ। ਰਾਣਾ ਰਾਉ ਪ੍ਰਬੀਨ, ਅਚਲ ਅਥਾਹ ਸਦ ਸਰਬਦਾ। ਆਦ ਅੰਤ ਜੁਗ ਜੁਗ ਅਟਲ, ਸਰਬ ਸੁ ਵਿਆਪੀ ਦੇਵ। ਉਤਪਤ ਪਰਲੈ ਕਰਨਹਾਰ, ਮਾਇਆ ਲਖ ਅਭੇਵ। ਜਲ ਥਲ ਮਹੀਅਲ ਜੀਅ ਜੰਤ, ਨਭ ਮੰਡਲ ਪਾਤਾਲ। ਸਵਰਗ ਮ੍ਰਿਤ ਚੌਦਹ ਭਵਨ, ਬਿਦਨਾ ਸੁਆਮ ਗੋਪਾਲ। ਨਾਮ ਠਾਮ ਘਟ ਘਟ ਬਿਖੈ, ਸਭ ਮਹਿ ਰਮਤ ਪ੍ਰਕਾਸ਼। ਅੱਖਰ ਬਾਨੀ ਸਭ ਤੁਹੀ, ਸਭ ਮੁਖ ਦੇਤ ਗਿਰਾਸ। ਦੋਹਰਾ। ਲਛਮੀ ਕੋ ਬਪ ਧਾਰ ਹਰ, ਮਾਇਆ ਕਰ ਪ੍ਰਕਾਸ਼। ਹਰਨ ਭਰਨ ਸਭ ਜਗਤ ਕੀ, ਸੰਤਨ ਕੀ ਸੁਖ ਰਾਸ। ਨਰਾਜ ਛੰਦ। ਅਚਲ ਥਾਹ ਗੰਮਿ ਕਾ ਬੇਅੰਤ ਧਿਆਨ ਧਾਰੀਐ। ਜਗਤ ਮਾਤ ਅੰਬਿਕਾ ਸੁ ਨਿਤ ਨੇਮ ਚਾਰੀਐ। ਅਖੰਡ ਖਿਆਲ ਖੰਡ ਕਾ ਪ੍ਰਚੰਡ ਜਾਪ ਜਾਪੀਐ। ਅਕਾਲ ਕਾਲ ਕਾਲ ਕਾ ਬੇਅੰਤ ਥਾਪ ਥਾਪੀਐ। ਜਗਤਰ ਮਾਤ ਜਾਲਪਾ ਸੁ ਨਿਤ ਪ੍ਰਤ ਗਾਈਐ। ਅਖੰਡ ਚੰਡ ਚੰਡਕਾ ਪ੍ਰਭਾਤ ਉਠ ਧਿਆਈਐ। ਸੋ ਅਸ਼ਟਬਾਹੁ ਈਸਰੀ ਕਲਿਆਣ ਰੂਪ ਪੇਖੀਐ। ਚਤੁਰਭੁਜਾ ਸਿੰਘਾਸਨੀ ਅਨੰਤ ਕੈ ਬਿਸੇਖੀਐ। ਜਗਤ ਮਾਤ ਲਛਮੀ ਚਰਨ ਚਿਤ ਲਾਈਐ। ਅਨੰਤ ਰੂਪ ਮੰਗਲਾ ਬਿਸੇਖ ਕੈ ਮਨਾਈਐ। ਜਯੰਤ ਜੈਤ ਜੈ ਕਰੀ ਸੁਦਾ ਗਤੀ ਬਖਾਨੀਐ। ਕਵਲ ਨੈਣ ਕੇਸਰੀ ਸੁਜਾਪ ਮੰਤਰ ਠਾਨੀਐ। ਅਮਰ ਅਟਲ ਅਗਾਧ ਬੋਧ ਦਿਆਲ ਲਾਲ ਜਾਪੀਐ। ਸੁਸੀਲ ਸਤਿ ਧਰਮ ਬ੍ਰਿਤ ਪੇਖ ਪੇਖ ਧਰਾਪੀਐ। ਅਨਾਸ ਕਾਸ ਬ੍ਰਹਮ ਕੋ ਨਮਸਕਾਰ ਨਿਤਯੰ। ਅਦਾਗ ਅਦਵੈ ਆਤਮਾ ਸਦੀਵ ਸਤਿ ਚਿੱਤਯੰ। ਮੁਰਾਰ ਮੰਗਲਾ ਹਰੀ ਬਕਤਰ ਤੇ ਉਚਾਰੀਐ। ਸੁਬਾਸੁਰੀ ਬਿੰਦੇਸ਼ਵਰੀ ਸੁ ਧਿਆਏ ਪਾਪ ਟਾਰੀਐ। ਜਯੰਤ ਜਵਾਲ ਜਾਲਪਾ ਹਿਰਦੈ ਮਜਾਰ ਧਾਰੀਐ। ਬਪੁੰਜ ਪਾਪ ਕੋਟ ਕੋਟ ਧਿਆਏ ਗਾਏ ਜਾਰੀਐ। ਮੱਛ ਕਛ ਨਾਰ ਸਿੰਘ ਬਰਾਹ ਰੂਪ ਗਾਈਐ। ਪਰਸ ਰਾਮ ਰਾਮ ਕ੍ਰਿਸ਼ਨ ਬਾਵਨਾ ਧਿਆਈਐ। ਜਗਨਨਾਥ ਨਿਹਕਲੰਕ ਦੈਵ ਸੰਤ ਨਾਈਐ। ਅਕਾਲ ਮੂਰਤ ਸਤਨਾਮ ਨਾਮ ਕੋ ਰਝਾਈਐ। ਜਲੰ ਥਰੰ ਗਿਰੰ ਨਭੰ ਸਮਸਤ ਰੂਪ ਜਾਨੀਐ। ਸੁਕੀਟ ਹਸਤ ਤ੍ਰਿਣੰ ਮੇਰ ਬ੍ਰਹਮ ਹੀ ਬਖਾਨੀਐ। ਅਨੰਤ ਨਾਮ ਬੇਅੰਤ ਕੇ ਬੈਰਾਟ ਕੋ ਪਛਾਨੀਐ। ਜਯੰ ਸਦੈਵ ਕਾਲ ਕਾ ਸੁਮੰਤਰ ਜਾਪ ਠਾਨੀਐ। ਦੋਹਰਾ। ਸਤ ਸਤ ਅਨਭਉ ਸਦਾ ਕਹਿ ਲਗ ਕਰੋ ਬਖਾਨ। ਸ੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਧਾਨ। ਸਤ ਸਤ ਅਨਭਉ ਸਦਾ ਕਹਿ ਲਗ ਕਰੋ ਬਖਾਨ। ਸ੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।